ਸੋ ਬਹੁਤ ਬਹੁਤ ਮੁਬਾਰਕਾਂ ਜੀ। ਇੱਕ ਤਾੜੀ ਮਰਵਾਉਣੀ ਹੈ ਜੀ ਸਾਡੇ ਭਰਾ Rajvir jawanda ਤੇ ਸਿੱਧੂ ਮੂਸੇਵਾਲੇ ਲਈ ਜ਼ਰੂਰ ਤਾੜੀ ਮਾਰਿਓ ਜੀ। ਇਹ ਸ਼ੋਅ ਸਾਡੇ ਭਰਾ ਰਾਜਵੀਰ ਜਵੰਦੇ ਦਾ, ਉਹਨਾਂ ਦੀ ਕਮੀ ਤਾਂ ਨਹੀਂ ਪੂਰੀ ਹੋਣੀ, ਪਰ ਕੋਸ਼ਿਸ਼ ਕਰਾਂਗੇ ਵੀ ਜਿੰਨਾ ਸੋਹਣਾ ਰਾਜਵੀਰ ਬਾਈ ਸਾਡਾ ਗਾਉਂਦਾ ਸੀ, ਜਿੰਨੀ ਰੌਣਕ ਉਹਨੇ ਲਾਉਣੀ ਸੀ, ਉਨੀ ਕੁ ਰੌਣਕ ਅਸੀਂ ਵੀ ਲਾਈਏ। ਸੋ ਤੁਸੀਂ ਰਾਜਵੀਰ ਜਵੰਦੇ ਲਈ ਜਿੰਨੀਆਂ ਦੁਆਵਾਂ ਕੀਤੀਆਂ, ਜਿੰਨੀਆਂ ਅਰਦਾਸਾਂ ਕੀਤੀਆਂ, ਉਹਦੀ ਫਿਲਮ ਲੱਗੀ ਵੀ ਹੈ ਸਾਡੇ ਵੱਡੇ ਭਰਾ ਦੀ ਯਮਲਾ, ਸਾਰੇ ਜਾਣੇ ਜ਼ਰੂਰ ਦੇਖ ਕੇ ਆਇਓ ਤੇ ਉਹਨੂੰ ਪਿਆਰ ਦਿਓ ਰਾਜਵੀਰ ਬਾਈ ਦੀ ਫਿਲਮ ਨੂੰ। ਤੇ ਤੁਸੀਂ ਕੋਈ ਵੀ ਸੋਸ਼ਲ ਮੀਡੀਆ ਐਪ ਚਲਾਉਂਦੇ ਹੋ ਤਾਂ hashtag justice for Sidhu Moosewala ਲਿਖ ਕੇ ਜ਼ਰੂਰ ਪਾਇਆ ਕਰੋ, hashtag justice for Sidhu Moosewala. ਸੋ ਸਾਡਾ ਵੱਡਾ ਬਾਈ ਜਸਵੀਰਪਾਲ ਜਸ ਰੈਕਟ ਤੋਂ ਬਾਈ ਹੋਣਾ ਕਰਕੇ ਤੁਹਾਡੇ ਸਾਰਿਆਂ ਦੇ ਦਰਸ਼ਨ ਕਰਨ ਦਾ ਮੌਕਾ ਮਿਲਿਆ। ਬਹੁਤ ਸਾਰੇ ਸਿੰਗਰ ਇਸ ਇੰਡਸਟਰੀ ਦੇ ਰਾਜਵੀਰ ਜਵੰਦੇ ਬਾਈ ਦੇ ਜਿੰਨੇ ਵੀ ਪ੍ਰੋਗਰਾਮ ਸੀ, ਐਮੀ ਵਿਰਕ ਬਾਈ, ਬਹੁਤ ਸਾਰੇ ਸਿੰਗਰ ਲਾ ਰਹੇ ਆ। ਸੋ ਅਸੀਂ ਵੀ ਥੋੜੀ ਜਿਹੀ ਕੋਸ਼ਿਸ਼ ਕਰਾਂਗੇ। ਸਰਾਹੀ ਜਿੱਡੀ ਧੌਣ ਤੇਰੀ, ਅੱਖ ਜਾਨੀ ਚੋਰ ਜਈ, ਨੀ ਮੈਂ ਚੰਦਨਾ ਦਾ ਟੰਬਾ ਤੇ ਤੂੰ ਟਾਹਣੀ ਗਲਮੋਰ ਜਈ। ਮੇਰੀ ਡਾਂਗ ਜਿੰਨੀ ਮਾਰ ਤੇਰੇ, ਨੀ ਲੱਕ ਕੂਹਣੀ ਮੋੜਦੀ, ਤੇਰੀ ਮੇਰੀ ਜੋੜੀ ਜਿਉਂ ਅਟਾਰੀ ਤੇ ਲਾਹੌਰ। ਐਨਾ ਪਿਆਰ ਤੇਰਾ ਮੇਰਾ ਹਾਏ ਨੀ ਅੱਜ ਦੀ ਤਰੀਕ ਚ, ਜਿੰਨਾ ਰਾਣੀ ਜਿੰਦਾ ਦਾ ਸੀ ਹਾਏ ਨੀ ਰਾਜੇ ਰਣਜੀਤ ਚ, ਉਹੀ ਤੇਰੇ ਨਾਲ ਸਾਂਝ ਜਿਹੜੀ ਨੀ ਚੰਨ ਤੇ ਚਕੋਰ ਦੀ, ਤੇਰੀ ਮੇਰੀ ਜੋੜੀ ਜਿਉਂ ਅਟਾਰੀ ਤੇ ਲਾਹੌਰ ਦੀ। ਨੀ ਤੂੰ ਬਾਰਿਸ਼ਾਂ ਦੀ।